ਜਿਹੜਾ ਹੁਣ ਅੱਜ ਅਸੀਂ ਖੁਲਾਸਾ ਕਰਨ ਜਾ ਰਹੇ ਹਾਂ, ਉਹਦੇ ਨਾਲ ਮੇਰੇ ਖਿਆਲ 'ਚ ਜਿਹੜੇ ਵੀ ਸ਼੍ਰੋਮਣੀ Akali dal ਦੇ ਨਾਲ ਜੁੜੇ ਹੋਏ ਵਰਕਰ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ ਜੁੜੇ ਹੋਏ ਵਰਕਰ ਨੇ, ਉਹਨਾਂ ਨੂੰ ਵੀ ਇਹ ਸੁਣ ਕੇ ਅੰਦਰੋਂ ਅੰਦਰ ਹੀ ਮੇਰੇ ਖਿਆਲ 'ਚ ਸ਼ਰਮ ਮਹਿਸੂਸ ਹੋਊਗੀ ਕਿ ਅਸੀਂ ਕਿਸ ਤਰੀਕੇ ਨਾਲ ਆਪਣੀਆਂ ਸੰਸਥਾਵਾਂ ਨੂੰ ਮਿਸਯੂਜ਼ ਕਰ ਰਹੇ ਹਾਂ। ਆਮ ਤੌਰ 'ਤੇ ਦੋਸ਼ ਤਾਂ ਲੱਗਦਾ ਰਿਹਾ ਹੈ। ਦੇਖੋ, ਸਾਰੇ ਅਸੀਂ ਵੀ ਮੈਂਬਰ SGPC ਹਾਂ, ਅਸੀਂ ਸਾਰੇ ਬੈਠੇ ਆ, ਤੁਸੀਂ ਦੇਖ ਰਹੇ ਹੋ। ਦੋਸ਼ ਤਾਂ ਇਹ ਲੱਗਦਾ ਹੀ ਰਿਹਾ ਕਿ ਗੁਰੂ ਦੀ ਗੋਲਕ ਹੈ, ਜਿਹਦਾ ਮੂੰਹ ਗਰੀਬ ਦੇ ਗਰੀਬ ਵੱਲ ਨੂੰ ਹੋਣਾ ਚਾਹੀਦਾ ਹੈ, ਉਹ ਮਿਸਯੂਜ਼ ਹੋ ਰਿਹਾ ਪੋਲੀਟੀਕਲ ਕਾਰਨਾਂ ਕਰਕੇ, ਸਿਆਸਤ ਨੂੰ ਚਮਕਾਉਣ ਵਾਸਤੇ। ਤੇ ਜਿਹੜਾ ਖੁਲਾਸਾ ਅਸੀਂ ਅੱਜ ਤੁਹਾਡੇ ਨਾਲ ਕਰਨਾ ਹੈ, ਉਹ ਨਿਰੋਲ ਤੁਹਾਡੇ ਸਾਹਮਣੇ ਇਹ ਚੀਜ਼ ਆ ਜਾਣੀ ਕਿ ਹੜ੍ਹਾਂ ਦੇ ਵਕਤ ਵੀ ਵੱਡੇ ਵੱਡੇ ਜਿਹੜੇ ਐਲਾਨ ਗਰਾਊਂਡ 'ਤੇ ਜਾ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਉਹਨਾਂ ਦੇ ਬਾਕੀ ਦੇ ਜਿਹੜੇ ਵੱਡੇ ਲੀਡਰ ਨੇ ਉਹ ਕਰ ਰਹੇ ਨੇ ਕਿ ਅਸੀਂ ਇੰਨੇ ਹਜ਼ਾਰ ਲੀਟਰ ਅਸੀਂ ਡੀਜ਼ਲ ਦੇਵਾਂਗੇ, ਇਸ ਤਰੀਕੇ ਨਾਲ ਅਸੀਂ ਕਰੋੜਾਂ ਰੁਪਏ ਦੀ ਅਸੀਂ ਰਾਹਤ ਉਹਨਾਂ ਨੂੰ ਦੇਵਾਂਗੇ। ਦੇਣ ਚੰਗੀ ਗੱਲ ਹੈ, ਉਹ ਸਾਰਿਆਂ ਦਾ ਫਰਜ਼ ਬਣਦਾ ਹੈ ਨਾ। ਪਰ ਜੇਕਰ ਗੁਰੂ ਦੀ ਗੋਲਕ ਦੇ ਵਿੱਚੋਂ ਇਹ ਚੀਜ਼ ਜਾਵੇ, ਉਹ ਗੋਲਕ ਜਿਹੜੀ ਆਪਾਂ ਦੇਖਦੇ ਹਾਂ ਕਿ 10-10 ਰੁਪਏ ਆਪਾਂ ਜਾ ਕੇ ਮੱਥਾ ਟੇਕਦੇ ਹਾਂ, ਕਿਹੜੀਆਂ ਭਾਵਨਾਵਾਂ ਦੇ ਨਾਲ ਅਸੀਂ ਮੱਥਾ ਟੇਕਦੇ ਹਾਂ, ਤੇ ਉਹ ਪੈਸਾ ਜੇਕਰ ਪੋਲੀਟੀਕਲ ਕਾਰਨਾਂ ਵਾਸਤੇ ਯੂਜ਼ ਹੋਵੇ ਤਾਂ ਉਹ ਫਿਰ ਮੇਰੇ ਖਿਆਲ 'ਚ ਸਾਡੇ ਸਾਰਿਆਂ ਵਾਸਤੇ ਸੋਚਣ ਵਾਲੀ ਵੀ ਗੱਲ ਹੈ ਔਰ ਸਾਨੂੰ ਮੇਰੇ ਖਿਆਲ 'ਚ ਇਸ ਗੱਲ ਦਾ ਵਿਰੋਧ ਵੀ ਕਰਨਾ ਚਾਹੀਦਾ ਹੈ ਤੇ ਸੰਗਤ ਦੇ ਵਿੱਚ ਇਹ ਜਿਹੜੀ ਚੀਜ਼ ਹੈ, ਸੰਗਤ ਦੀ ਕਚਹਿਰੀ ਦੇ ਵਿੱਚ ਇਹ ਚੀਜ਼ ਆਉਣੀ ਵੀ ਚਾਹੀਦੀ ਹੈ। ਤੇ ਇਹ ਮੈਂ ਹੁਣ ਬੇਨਤੀ ਕਰੂੰਗੀ ਮੁੰਡਿਆਂ ਨੂੰ ਕਿ ਜਿਹੜੀ ਇੱਕ ਬਾਈਟ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ, ਉਹ ਬਾਈਟ ਜ਼ਰੂਰ ਸਾਡੇ ਵੀਰਾਂ ਨੂੰ, ਮੀਡੀਆ ਵਾਲਿਆਂ ਨੂੰ ਦਿਖਾਈ ਜਾਵੇ, ਜਿੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਐਲਾਨ ਕਰ ਰਹੇ ਨੇ। ਇਹ 4 ਜਾਂ 5 ਸਤੰਬਰ ਦੀ ਇਹ ਗੱਲ ਹੈ, ਇਹ ਮੇਰੇ ਖਿਆਲ ਦੇਖ ਲਈ ਜਾਵੇ ਪਹਿਲਾਂ।
ਇਕੱਠੇ ਰਲ ਕੇ ਕਰ ਲਓ। 2000 ਲੀਟਰ ਮੈਂ ਭੇਜ ਦੂੰਗਾ ਸ਼ਾਮ ਤੱਕ, ਠੀਕ ਹੈ? ਹੋਰ ਵੀ ਲੋੜ ਪਈ, ਠੀਕ ਹੈ, 2-3 ਹਜ਼ਾਰ ਲੀਟਰ ਮੈਨੂੰ ਫੋਨ ਕਰ ਦਿਓ, ਮੈਂ ਭੇਜ ਜਾਊਂਗਾ। ਡੀਜ਼ਲ ਦੀ ਕਮੀ ਨਹੀਂ ਉਹ ਮੈਂ। ਅੱਛਾ, ਫਿਰ ਐਂ ਕਰਦੇ ਆ, ਤੁਹਾਨੂੰ 2000 ਲੀਟਰ ਡੀਜ਼ਲ ਤੇ ਠੀਕ ਹੈ ਜੀ, ਮੈਂ ਲੱਖ ਰੁਪਏ ਕੈਸ਼ ਦੇ ਇੱਕ ਮੋਟਰਸਾਈਕਲ ਠੀਕ ਹੈ। ਇੱਥੇ ਤੇ ਹੁਣ ਤੁਹਾਡੇ ਵਾਸਤੇ ਮੈਂ ਕਿਹਾ 2000 ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਰੁਪਏ ਮੈਂ ਤੇ ਕੈਸ਼ ਦੇ ਗਿਆ।
ਇਹ ਤਾਂ ਹੋ ਗਈ ਜੀ ਗੱਲ। ਇਸ ਤੋਂ ਬਾਅਦ ਅੱਗੇ ਕੀ ਹੁੰਦਾ ਹੈ? ਹੁਣ ਜਿਹੜੀ ਗੱਲ ਅਸੀਂ ਤੁਹਾਡੇ ਧਿਆਨ ਹਿੱਤ ਲਿਆਉਣਾ ਚਾਹੁੰਦੇ ਹਾਂ, ਇਸ ਤੋਂ ਅਗਲੀ ਗੱਲ ਇਹ ਹੋ ਗਈ ਕਿ 4 ਜਾਂ 5 ਤਰੀਕ ਦੀ ਇਹ ਸੁਖਬੀਰ ਸਿੰਘ ਬਾਦਲ ਐਲਾਨ ਕਰਕੇ ਜਾਂਦੇ ਨੇ ਤੇ 6/9/2025 ਨੂੰ ਮੈਨੇਜਰ ਸਾਹਿਬ ਨੇ ਗੁਰਦੁਆਰਾ ਸ਼੍ਰੀ ਨਨਕਿਆਣਾ ਸਾਹਿਬ ਸੰਗਰੂਰ, SGPC ਦੇ ਅਧਿਕਾਰ ਹੇਠ ਹੈ ਗੁਰਦੁਆਰਾ ਸਾਹਿਬ, ਉਹ ਚਿੱਠੀ ਲਿਖਦੇ ਨੇ SGPC ਨੂੰ। ਮੈਂ ਥੋੜ੍ਹਾ ਜਿਹਾ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੀ ਹਾਂ ਕਿਉਂਕਿ ਚਾਰ ਕੁ ਲਾਈਨਾਂ ਨੇ। ਮੈਨੇਜਰ ਸਾਹਿਬ, ਸੌਰੀ, ਉਹ ਜਿਹੜੀ ਚਿੱਠੀ ਹੈ ਉਹ ਉਸ ਤੋਂ ਬਾਅਦ ਜਿਹੜੀ ਚਿੱਠੀ ਆਈ ਹੈ ਨਾ ਜੀ, 6 ਤਰੀਕ ਦੀ ਇਹ ਚਿੱਠੀ ਹੈ, ਜਿਹਦੇ 'ਚ ਉਹ ਮੰਗਦੇ ਨੇ, ਇਹ ਗੱਲ ਡਿਮਾਂਡ ਕਰਦੇ ਨੇ ਕਿ ਸਾਨੂੰ ਅਸੀਂ ਇਹ ਤੇਲ ਦੇਣਾ, ਪ੍ਰਵਾਨਗੀ ਮੰਗਦੇ ਨੇ ਤੇਲ ਦੇਣ ਦੀ, ਹੈ ਨਾ ਜੀ।
ਪ੍ਰਵਾਨਗੀ ਮੰਗਦੇ ਆ ਉਹਨਾਂ ਤੋਂ।
ਉਸ ਚਿੱਠੀ ਦੇ ਕੰਮ ਕਰਦਿਆਂ ਫਿਰ 9/9 ਨੂੰ, 2-3 ਦਿਨਾਂ ਬਾਅਦ ਹੀ 9 ਤਰੀਕ ਨੂੰ ਉੱਪਰੋਂ ਮੀਤ ਮੈਨੇਜਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀ ਚਿੱਠੀ ਮੈਨੇਜਰ ਸਾਹਿਬ ਨੂੰ ਆਉਂਦੀ ਹੈ, ਨਨਕਿਆਣਾ ਸਾਹਿਬ ਨੂੰ, ਮੀਤ ਸਕੱਤਰ ਵੱਲੋਂ ਮੀਤ, ਠੀਕ ਹੈ ਜੀ। ਉਹ ਕੀ ਹੈ? ਡੀਜ਼ਲ ਖਰੀਦ ਕਰਨ ਬਾਰੇ ਸ਼੍ਰੀਮਾਨ ਜੀ, ਆਪ ਵੱਲੋਂ ਪੱਤਰਿਕਾ ਨੰਬਰ 441 ਮਿਤੀ 6/9/2025 ਰਾਹੀਂ ਕੀਤੀ ਮੰਗ ਦੇ ਆਧਾਰ ਉੱਪਰ ਸਕੱਤਰ ਸਾਹਿਬ ਨੇ ਪ੍ਰਬੰਧਕੀ ਕਮੇਟੀ ਦੀ ਪ੍ਰਵਾਨਗੀ ਦੀ ਆਸ ਪੁਰ ਪੰਜਾਬ ਵਿੱਚ ਆਏ ਹੜ੍ਹਾਂ ਦੀ ਸਥਿਤੀ ਨੂੰ ਮੁੱਖ ਰੱਖਦਿਆਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਮੈਂਬਰ ਸਾਹਿਬ ਜਾਇਦਾਦ ਸਬ ਕਮੇਟੀ ਅਤੇ ਗੁਰਦੁਆਰਾ ਇੰਸਪੈਕਟਰ ਦੀ ਹਾਜ਼ਰੀ ਵਿੱਚ 3000 ਲੀਟਰ ਡੀਜ਼ਲ ਖਰੀਦ ਕਰਨ ਦੀ ਸਕੱਤਰ ਸਾਹਿਬ ਨੇ ਆਗਿਆ ਦੇ ਦਿੱਤੀ। ਉਹਨਾਂ ਨੂੰ ਆਗਿਆ ਆ ਗਈ ਜੀ 9 ਤਰੀਕ ਦੀ। ਹੁਣ ਉਸ ਤੋਂ ਅੱਗੇ ਫਿਰ ਕੀ ਹੁੰਦਾ ਹੈ? ਮਨਜ਼ੂਰੀ ਮਿਲ ਗਈ ਜੀ ਤੇਲ ਖਰੀਦਣ ਦੀ। ਅਤੇ ਇਹਦੇ ਵਿੱਚ ਲੋਕਲ ਮੈਂਬਰ ਨੇ ਸਾਡੇ SGPC ਦਾ ਇੱਕ, ਦੇਖੋ 3000 ਲੀਟਰ ਇੱਕ ਵੱਡੀ ਅਮਾਊਂਟ ਹੈ, ਅਮਾਊਂਟ ਦਾ ਉਹਨਾਂ ਤੇਲ ਆਉਣਾ ਹੈ। ਉਹਦੇ 'ਚ ਲੋਕਲ ਮੈਂਬਰ ਨੇ ਜਿਹੜੇ, ਉਹਨਾਂ 'ਚੋਂ ਇੱਕ ਲੋਕਲ ਮੈਂਬਰ ਬਹਿਣੀਵਾਲ ਸਾਹਿਬ ਸਾਡੇ ਨਾਲ ਬੈਠੇ, ਹੋਰ ਮੈਂਬਰ ਵੀ ਨੇ, ਕਿਸੇ ਦੇ ਧਿਆਨ ਹਿੱਤ ਇਹ ਕੋਈ ਵੀ ਗੱਲ ਨਹੀਂ, ਨਾ ਹੀ ਉਹਨਾਂ ਤੋਂ ਕੋਈ ਸਾਈਨ ਵਗੈਰਾ ਕਰਵਾਇਆ ਗਿਆ, ਕਿਸੇ ਦੀ ਕੋਈ ਸਿਫਾਰਸ਼ ਨਹੀਂ ਪਵਾਈ ਗਈ, ਸਿੱਧਾ ਚਿੱਠੀ ਪੱਤਰ ਇੱਕ ਚੱਲ ਰਿਹਾ ਪੋਲੀਟੀਕਲ ਲੈਵਲ 'ਤੇ, ਠੀਕ ਹੈ ਜੀ। ਅਤੇ ਹੁਣ ਅਗਲੀ ਮੈਂ ਬੇਨਤੀ ਕਰੂੰਗੀ ਤਸਵੀਰ ਦਿਖਾਈ ਜਾਵੇ ਕਿ SGPC ਦੇ ਟੈਂਕਰ ਕਿਵੇਂ ਤੇਲ ਭਰਵਾਏ ਜਾ ਰਹੇ ਨੇ ਉੱਥੇ।
ਇਹ ਹਲਕਾ ਇੰਚਾਰਜ ਖੜਾ
ਹੁਣ ਇਹਦੇ 'ਚ ਹੁਣ ਆਪਾਂ ਇਹ ਗੱਲ ਕਲੀਅਰ ਹੈ, ਜਦੋਂ ਬਾਦਲ ਸਾਹਿਬ ਅਨਾਉਂਸ ਕਰ ਰਹੇ ਨੇ ਉਦੋਂ ਵੀ ਹਲਕਾ ਇੰਚਾਰਜ ਨੇ ਜਿਹੜੇ ਖੰਡੇਵਾਲ ਸਾਹਿਬ, ਉਹ ਨਾਲ ਖੜ੍ਹੇ ਨੇ। ਅਤੇ ਜਦੋਂ ਹੁਣ SGPC ਦਾ ਤੇਲ, SGPC ਦੇ ਖਰਚੇ 'ਤੇ ਉਹ ਤੇਲ ਭਰਵਾਇਆ ਜਾ ਰਿਹਾ, SGPC ਕਰੇ, ਮੈਂ ਕਹਿੰਦੀ ਉਹ ਜ਼ਿਆਦਾ ਵੀ ਕਰਨਾ ਚਾਹੀਦਾ SGPC ਨੂੰ। ਇਸ ਤੋਂ ਸਿਰਫ ਤੇਲ ਦੀ ਗੱਲ ਨਹੀਂ, ਹੋਰ ਜਿਹੜੀਆਂ ਜ਼ਰੂਰਤਾਂ ਨੇ ਉਹ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਪਰ ਇਹ ਐਲਾਨ SGPC ਦੇ ਪ੍ਰਧਾਨ ਸਾਹਿਬ ਵੱਲੋਂ ਹੀ ਕਿਉਂ ਨਾ ਹੋਣ, ਅਤੇ ਜਦੋਂ ਤੇਲ ਦੀ ਵੰਡ ਵੰਡਾਈ ਹੋਵੇ ਤਾਂ ਉਹ ਵੰਡ ਵੰਡਾਈ ਵੇਲੇ ਪ੍ਰਧਾਨ ਸਾਹਿਬ ਖੁਦ ਹੋਣ ਜਾਂ ਉਹ ਉਸ ਹਲਕੇ ਦੇ ਮੈਂਬਰ ਦੀ ਜ਼ਿੰਮੇਵਾਰੀ ਲਾ ਦੇਣ, ਉਹ ਮੈਂਬਰ ਹਾਜ਼ਰ ਹੋਣ ਜਾਂ SGPC ਦੇ ਮੁਲਾਜ਼ਮ ਹੀ ਹਾਜ਼ਰ ਹੋਣ। ਪਰ ਉੱਥੇ ਹਾਜ਼ਰ ਕੌਣ ਹੈ? ਕਿਉਂਕਿ ਇੱਕ ਪਾਸੇ ਤਾਂ ਇਹ ਗੱਲ ਵਾਰ-ਵਾਰ ਇਹ ਕਹੀ ਜਾ ਰਹੀ ਹੈ ਕਿ SGPC ਦੇ ਵਿੱਚ ਸ਼੍ਰੋਮਣੀ Akali dal ਦਾ ਜਾਂ ਬਾਦਲ ਪਰਿਵਾਰ ਦਾ ਕੋਈ ਦਖਲ ਅੰਦਾਜ਼ੀ, ਕੋਈ ਕਿਸੇ ਕਿਸਮ ਦੀ ਦਖਲ ਅੰਦਾਜ਼ੀ ਨਹੀਂ, ਪਰ ਫਿਰ ਆਪਾਂ ਪੋਲੀਟੀਕਲ ਕਾਰਨਾਂ ਕਰਕੇ ਸਿਆਸੀ ਮੁਫਾਦ ਦੇ ਵਾਸਤੇ ਆਪਾਂ ਇਹ ਹੁਣ ਇਹ ਇੱਕ ਬਹੁਤ ਵੱਡਾ ਸਬੂਤ ਹੈ ਕਿ ਕਿਸ ਤਰੀਕੇ ਨਾਲ ਐਲਾਨ ਇੱਕ ਪੋਲੀਟੀਕਲ ਲੈਵਲ 'ਤੇ ਹੋ ਰਿਹਾ ਤੇ ਉਹਦੀ ਪੂਰਤੀ ਹੈ ਜਿਹੜੀ ਧਾਰਮਿਕ ਸੰਸਥਾ, ਜਿਹੜੀ ਇਕੱਲੀ Akali dal ਦੀ ਸੰਸਥਾ ਨਹੀਂ, ਉਹ ਸਾਡੇ ਸਾਰੇ ਸਿੱਖ ਸੰਗਤ ਦੀ ਉਹ ਸੰਸਥਾ ਹੈ। ਉਹ ਪੈਸੇ ਨੂੰ, ਉਸ ਸਰਮਾਏ ਨੂੰ, ਇੱਕ ਸਰਬ ਸਾਂਝੀ ਜਿਹੜੀ ਸੰਸਥਾ ਹੈ, ਉਹ ਸਰਮਾਏ ਨੂੰ ਕਿਸ ਤਰੀਕੇ ਨਾਲ ਪੋਲੀਟੀਕਲ ਕਾਰਨਾਂ ਕਰਕੇ ਆਪਣੇ ਨਿੱਜੀ ਮਫਾਦਾਂ ਦੇ ਵਾਸਤੇ ਯੂਜ਼ ਕਰਿਆ ਜਾ ਰਿਹਾ ਹੈ। ਇਹ ਸਾਡੀ ਸਿੱਖ ਸੰਗਤ ਨੂੰ ਬੇਨਤੀ ਹੈ। ਇਹ ਤਾਂ ਸਿਰਫ ਇੱਕ ਉਦਾਹਰਨ ਹੈ, ਇਹ ਅਸੀਂ ਉਦਾਹਰਨ ਲੈ ਕੇ ਆਏ ਹਾਂ, ਸਾਰੇ ਹਲਕਿਆਂ 'ਚ ਇਹੀ ਹਾਲ ਹੋਊਗਾ, ਹੋ ਰਿਹਾ ਬਲਕਿ। ਤਾਂ ਇੱਕ ਤਾਂ ਮੀਡੀਆ ਨੂੰ ਮੇਰੀ ਬੇਨਤੀ ਹੈ, ਤੁਸੀਂ ਸਾਰੇ ਬਹੁਤ ਹੀ ਜਾਗਰੂਕ, ਕਿਉਂਕਿ ਪੰਜਾਬ ਦਾ ਮੀਡੀਆ ਮੰਨਿਆ ਹੋਇਆ ਕਿ ਜਾਗਰੂਕਤਾ ਦੇ ਨਾਲ ਉਹ ਕੰਮ ਕਰਦਾ ਹੈ। ਇੱਕ ਤਾਂ ਇਹ ਕਿ ਹਰ ਇੱਕ ਹਲਕੇ ਦੇ ਵਿੱਚ ਜਿੱਥੇ ਜਿੱਥੇ ਵੀ SGPC ਦੇ ਵੱਲੋਂ ਕੋਈ ਰਸਦ ਜਾ ਰਹੀ ਹੈ, ਕੋਈ ਤੇਲ ਜਾ ਰਿਹਾ, ਉੱਥੇ ਜ਼ਰੂਰ ਇਹ ਚੀਜ਼ ਦੀ ਪੜਚੋਲ ਤੁਸੀਂ ਆਪਣੇ ਪੱਧਰ 'ਤੇ ਜਿੰਨਾ ਕੁ ਅਸੀਂ ਕਰ ਸਕਦੇ ਅਸੀਂ ਕਰਾਂਗੇ। ਇਹ ਚੀਜ਼ ਅਸੀਂ ਕੱਢ ਕੇ ਲਿਆਂਦੀ ਹੈ। ਹੋਰ ਵੀ ਜਿਸ ਪੱਧਰ 'ਤੇ ਹੋਊਗਾ, ਤੁਹਾਨੂੰ ਹਰੇਕ ਥਾਂ ਇਹ ਚੀਜ਼ਾਂ ਮਿਲਣਗੀਆਂ ਕਿ ਕਿਸ ਤਰੀਕੇ ਨਾਲ ਇੱਕ ਬਹੁਤ ਹੀ ਵੱਡੀ ਸੰਸਥਾ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਸਿੱਖ ਸੰਸਥਾ ਨੂੰ ਇੱਕ ਪੋਲੀਟੀਕਲ ਪਾਰਟੀ ਆਪਣੇ ਨਿੱਜੀ ਮਫਾਦਾਂ ਦੇ ਵਾਸਤੇ ਯੂਜ਼ ਕਰ ਰਹੀ ਹੈ, ਜਿਸ ਚੀਜ਼ ਦਾ ਰੌਲਾ ਸਾਲਾਂ ਤੋਂ ਹਰੇਕ ਜਿਹੜਾ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਹੈ ਉਹ ਪਾ ਰਿਹਾ ਹੈ ਔਰ ਇਹ ਦੁਹਾਈ ਦੇ ਰਿਹਾ ਕਿ ਇਹ ਚੀਜ਼ਾਂ 'ਤੇ ਰੋਕ ਲੱਗਣੀ ਚਾਹੀਦੀ ਹੈ। ਸੋ ਹੁਣ ਵੀ ਸਾਡੀ ਤਾਂ ਬੇਨਤੀ ਇਹੀ ਹੈ ਤੁਹਾਡੇ ਸਾਰਿਆਂ ਦੇ ਰਾਹੀਂ ਕਿ ਇਹ ਚਲੋ ਹੜ੍ਹਾਂ ਦੀ ਜਿਹੜੀ ਇਹ ਗੱਲ ਨਿਕਲ ਜੂਗੀ, ਇੱਕ ਤਾਂ ਇਸ ਚੀਜ਼ ਦੀ ਪੂਰੀ ਦੀ ਘੋਖ ਹੋਣੀ ਚਾਹੀਦੀ ਹੈ ਤੇ ਜਿਹੜੇ ਜਿਹੜੇ ਬੰਦੇ ਇਹਦੇ 'ਚ ਦੋਸ਼ੀ ਬਣਦੇ ਨੇ ਉਹਨਾਂ 'ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ।